ਇੱਕ ਤਾਂ ਸਾਡੀ ਜਿਹੜੀ ਜੇਬ ਦਾ ਪੈਸਾ ਜਿਹੜਾ ਆੜ੍ਹਤੀਆਂ ਤੋਂ, ਸ਼ਾਹੂਕਾਰਾਂ ਤੋਂ ਕਰਜ਼ਾ ਚੁੱਕ ਕੇ ਅਸੀਂ ਉੱਥੇ ਲਾਉਣੇ ਆ, ਉਹ ਸਾਡਾ ਬਰਬਾਦ ਹੁੰਦਾ ਹੈ। ਅਸੀਂ ਸਰਕਾਰ ਨੂੰ ਇਸੇ ਟੌਪਿਕ ਤੇ ਗੱਲ ਕਰਨਾ ਚਾਹੁੰਦੇ ਆ। ਅੱਜ ਨਹੀਂ, ਇੱਕ ਸਾਲ ਹੋ ਗਿਆ ਸਾਨੂੰ ਇਹ ਕਮੇਟੀ ਬਣਾਈ ਨੂੰ ਕਿ ਅਸੀਂ ਰਾਹਗੀਰਾਂ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ, ਕਿ ਰਾਹਗੀਰ ਵੀ ਸਾਡੇ ਭੈਣ ਭਰਾ ਨੇ। ਕਿਸੇ ਨੇ ਕਿਤੇ ਜਾਣਾ, ਕਿਸੇ ਨੇ ਮਰਗ ਤੇ ਜਾਣਾ, ਕਿਸੇ ਨੇ ਖੁਸ਼ੀ ਤੇ ਜਾਣਾ। ਅਸੀਂ ਕਿਸੇ ਨੂੰ ਤੰਗ ਕਰਕੇ ਰਾਜੀ ਨਹੀਂ ਕਿ ਸਾਡੀ ਗੱਲ ਸੁਣੀ ਜਾਵੇ ਤੇ ਸਾਡੇ ਨਾਲ ਬੈਠ ਕੇ ਗੱਲ ਕੀਤੀ ਜਾਵੇ।
ਧਰਨਾ ਲਾਉਣਾ ਮਜਬੂਰੀ ਬਣ ਗਈ।
ਮਜਬੂਰੀ ਬਣ ਗਈ ਕਿ ਅਸੀਂ ਇੱਕ ਸਾਲ ਤੋਂ ਮੁੱਖ ਮੰਤਰੀ ਸਾਹਿਬ ਤੋਂ ਇਹ ਮੰਗਦੇ ਕਿ ਪੱਖ ਆਪਣਾ ਦੁੱਖ ਰੋਣਾ, ਹੋਰ ਕੁਝ ਨਹੀਂ, ਕਿ ਉਹਨਾਂ ਨੂੰ ਇਹ ਦੁੱਖ ਰੋ ਕੇ ਦੱਸਣਾ ਕਿ ਸਾਡੀ ਮਜਬੂਰੀ, ਸਾਡੀ ਮਾਲਕੀ ਜ਼ਮੀਨ ਦੇ ਵਿੱਚ ਆਈ ਵਾਰ ਸਰਕਾਰ ਪਾਣੀ ਛੱਡ ਦਿੰਦੀ ਆ। ਜੇ ਸਾਡੀ ਮੰਨ ਲਓ ਅੱਜ ਪੰਜਾਬ ਦਾ ਮੁੱਖ ਮੰਤਰੀ ਜਿਹਨੂੰ ਵੋਟਾਂ ਪਾਈਆਂ, ਉਹ ਨਹੀਂ ਇੱਥੇ ਗੱਲ ਸੁਣ ਰਿਹਾ, ਤੇ ਸਾਡੀ ਸੈਂਟਰ ਤੱਕ ਆਵਾਜ਼ ਕਿੱਥੋਂ ਚੱਕੇਗਾ? ਉਹ ਆਪ ਹੀ ਗੱਲ ਸੁਣ ਲਈ। ਇੱਕ ਸਾਲ ਤੋਂ ਅਸੀਂ ਵੇਟ ਤੇ ਵੇਟ ਕਰ ਰਹੇ ਹਾਂ। ਜਦੋਂ ਇੱਥੇ ਸੇਰੋਂ ਮੰਤਰੀ ਸਾਹਿਬ, ਆਪਣਾ ਮੁੱਖ ਮੰਤਰੀ ਸਾਹਿਬ ਆਏ, ਉਦੋਂ ਟਾਈਮ ਮੰਗਿਆ, ਉਦੋਂ ਸਾਨੂੰ ਟਾਲ ਦਿੱਤਾ ਗਿਆ। ਇਹ ਟਾਲ ਤੇ ਟਾਲ ਤੁਰੇ ਆਉਂਦੇ ਆ। ਇਹ ਜਿਹੜੀ ਸੰਗਤ ਆ, ਇਹ ਜਿਹੜੀ ਕਮੇਟੀ, ਇਹ ਰਾਹਗੀਰਾਂ ਨੂੰ ਨਹੀਂ ਖਰਾਬ ਕਰ ਰਹੀ, ਇਹ ਮੁੱਖ ਮੰਤਰੀ ਸਾਹਿਬ ਆਪ ਕਰ ਰਹੇ ਆ ਕਿ ਇਹ ਕਿਸਾਨਾਂ ਨਾਲ ਮਿਲਣ ਲਈ ਤਿਆਰ ਨਹੀਂ। ਜਿਹੜੇ ਕਿਸਾਨਾਂ ਨੇ ਵੋਟਾਂ ਪਾਈਆਂ, ਉਹਨਾਂ ਨੂੰ ਤੁਸੀਂ ਮਿਲਣ ਵਾਸਤੇ ਤਿਆਰ ਨਹੀਂ ਜੇ। ਇਹ ਕੋਈ ਕ੍ਰਿਮੀਨਲ ਤੇ ਕੋਈ ਅੱਤਵਾਦੀ ਤਾਂ ਹੈ ਨਹੀਂ ਜਿਹਨੂੰ ਤੁਸੀਂ ਮਿਲਣਾ ਵਾ। ਤੁਸੀਂ ਆਪਣੇ ਜਿਹੜੇ ਪੰਜਾਬ ਦੇ ਵੋਟਰ ਆ, ਉਹਨਾਂ ਨੂੰ ਮਿਲਣਾ ਤੇ ਇੱਕ ਤਰਲੇ ਦੇ ਨਾਲ ਤੇ ਇੱਕ ਆਪਣੀ ਮਜਬੂਰੀ ਦੱਸਣੀ ਆ ਕਿ ਸਾਡੀ ਮੁੱਖ ਮੰਤਰੀ ਸਾਹਿਬ ਇਹ ਮਜਬੂਰੀ, ਸਾਡੀ ਮਜਬੂਰੀ ਦਾ ਹੱਲ ਕਰ ਲਓ।
ਪਰ ਉਹ ਤਾਂ ਕਹਿੰਦੇ ਆਮ ਆਦਮੀ ਸਰਕਾਰ ਏ, ਆਮ ਆਦਮੀਆਂ 'ਚ ਵਿਚਰਦੀ ਏ, ਤੁਸੀਂ ਕਹਿੰਦੇ ਸਾਨੂੰ ਮਿਲਦੇ ਨੀ, ਤੁਸੀਂ ਖਾਸ ਹੋ।
ਨਹੀਂ ਜੀ, ਇਹ ਅਗਲੇ ਮੁੱਖ ਮੰਤਰੀ ਜਿਹੜੇ ਲੰਘ ਕੇ ਗਏ, ਚਾਹੇ ਬਾਦਲ ਸਾਹਿਬ ਲੰਘ ਕੇ ਗਏ, ਕੈਪਟਨ ਸਾਹਿਬ ਨੇ, ਉਹਨਾਂ ਨਾਲੋਂ ਖਾਸ ਬਣ ਚੁੱਕੇ ਨੇ ਕਿ ਇਹ ਮੰਨ ਕੇ ਚੱਲੋ ਉਹਨਾਂ ਨੇ ਸੱਟਾਂ ਖਾ ਕੇ ਇਹ ਆਪ ਮੁਹਾਰੇ ਲੋਕਾਂ ਨੇ ਇੱਕ ਬਦਲਾਅ ਦੇ ਤੌਰ ਤੇ ਵੋਟਾਂ ਪਾਈਆਂ ਸੀ ਕਿ ਇੱਕ ਬਦਲਾਅ ਵਾਲੀ ਸਰਕਾਰ ਲਿਆਈਏ ਤੇ ਸ਼ਾਇਦ ਸਾਡਾ ਕੋਈ ਦੁੱਖ ਦਰਦ ਸੁਣਨ, ਕਿ ਉਹ ਵੱਡਿਆਂ ਮਹਿਲਾਂ 'ਚੋਂ ਉੱਠੇ ਸੀ ਤੇ ਉਹਨਾਂ ਨਹੀਂ ਸੁਣਿਆ। ਤੇ ਸ਼ਾਇਦ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਅਸੀਂ ਆਮ ਘਰ ਦਾ ਮੁੰਡਾ, ਇੱਕ ਆਮ ਘਰ ਦਾ ਮੁੰਡਾ ਅੱਜ ਖਾਸ ਬਣ ਕੇ ਬਹਿ ਗਿਆ ਕਿ ਉਹ ਮਿਲਣ ਵਾਸਤੇ ਤਿਆਰ ਨਹੀਂ। ਇੰਨੀ ਪਬਲਿਕ ਨੂੰ ਖਰਾਬ ਕਰਨ ਵਾਲੇ, ਇਹ ਸੰਘਰਸ਼ ਕਰਨ ਵਾਲੇ ਕਿਸਾਨ ਨਹੀਂ, ਉਹ ਸਾਡੇ ਭੈਣ ਭਰਾ ਨੇ। ਇਸ ਗੱਲ ਦਾ ਜ਼ਿੰਮੇਵਾਰ ਸਿਰਫ ਤੇ ਸਿਰਫ ਭਗਵੰਤ।
ਇੱਕ ਮਾਸਟਰ ਦਾ ਪੁੱਤਰ ਹੈ, ਕਿਸਾਨਾਂ ਨੂੰ ਕਿਉਂ ਨਹੀਂ ਮਿਲ ਰਿਹਾ? ਕੀ ਕਾਰਨ ਮੰਨਦੇ ਜੀ ਵੀ ਉਹਨੂੰ ਮਿਲਣ ਵਾਸਤੇ ਧਰਨਾ ਦੇਣਾ ਪੈ ਗਿਆ ਤੁਹਾਨੂੰ?
ਵੇਖੋ ਜੀ, ਇਹ ਤੇ ਉਹਨਾਂ ਜਿਹੜੇ ਸਿਆਸੀ ਲੀਡਰ ਨੇ, ਉਹਨਾਂ ਦੀ ਸੋਚ ਦਾ ਸਾਨੂੰ ਪਤਾ ਨਹੀਂ ਕੀ ਸੋਚ ਉਹਨਾਂ ਦੀ। ਜੇ ਸਾਡਾ ਕਿਸਾਨਾਂ ਦਾ ਦਰਦ ਉਹਨਾਂ ਨੂੰ ਸਮਝਣਾ ਚਾਹੀਦਾ। ਜਿਵੇਂ ਸਾਡੇ ਸਰਦਾਰ ਜਸਵੀਰ ਸਿੰਘ ਆਹਲੂਵਾਲੀਆ ਦੀ ਡਿਮਾਂਡ ਆ, ਸਾਰੇ ਕਿਸਾਨਾਂ ਦੀ ਡਿਮਾਂਡ ਆ ਵੀ ਜਿਹੜਾ ਦਰਿਆ ਵਾ, ਇਹ 70 75 ਸਾਲਾਂ ਤੋਂ ਜ਼ਮੀਨ ਕਿਸਾਨਾਂ ਦੀ ਮਾਲਕੀ ਹੋਵੇ, ਪੁਰਖਿਆਂ ਦੀ ਮਾਲਕੀ ਹੋਵੇ, ਤੇ ਸਰਕਾਰ ਉਹਦੀ ਕੋਈ ਪ੍ਰੋਬਲਮ ਬਣਾ ਕੇ, ਉਹਦਾ ਕੋਈ ਸਕੀਮ ਬਣਾ ਕੇ, ਉਹਦਾ ਕੋਈ ਤਰੀਕਾ ਬਣਾਇਆ ਜਾਵੇ।
ਜੀ, ਆਹ ਵੇਖੋ ਨਿੱਕੇ ਨਿੱਕੇ ਬੱਚੇ ਰਾਹਗੀਰ ਜਿਹੜੇ ਨੇ, ਵੇਖੋ ਬੱਚੇ ਵੀ ਪਰੇਸ਼ਾਨ ਹੋ ਰਹੇ ਨੇ, ਬਜ਼ੁਰਗ ਵੀ ਹੋ ਰਹੇ ਨੇ, ਔਰ ਪ੍ਰਸ਼ਾਸਨ ਕਹਿ ਰਿਹਾ ਵੀ ਐਂਬੂਲੈਂਸ ਤੱਕ ਰੋਕੀਆਂ ਜਾ ਰਹੀਆਂ, ਉਹ ਕੀ ਕਹਿਣਾ ਚਾਹੋ?
ਨਹੀਂ ਜੀ ਨਹੀਂ, ਬਿਲਕੁਲ ਝੂਠ ਆ। ਸਾਡੇ ਪ੍ਰਧਾਨ ਸਾਹਿਬ ਨੇ ਜਿਵੇਂ ਬਿਆਨ ਦਿੱਤੇ ਨੇ ਕਿ ਜਿਹੜਾ ਵੀ ਕੋਈ ਏਅਰਪੋਰਟ ਤੇ ਜਾਣ ਵਾਲਾ ਜਾਂ ਐਂਬੂਲੈਂਸ ਆ ਜਾਂ ਕਿਸੇ ਨੂੰ ਕੋਈ ਜ਼ਿਆਦਾ ਮਜਬੂਰੀ ਆ, ਤੇ ਸਾਡੇ ਜਿਹੜੇ ਸੰਘਰਸ਼ੀ ਯੋਧੇ ਉਹਨਾਂ ਨੂੰ ਬਕਾਇਦਾ ਕਿਹਾ ਗਿਆ ਪ੍ਰਧਾਨ ਸਾਹਿਬ ਵੱਲੋਂ ਕਿ ਕਿਸੇ ਨੂੰ ਮਜਬੂਰੀ ਕਾਰਨ ਰੋਕਿਆ ਨਾ ਜਾਵੇ।